ਕਿੰਨੀ ਨਫ਼ਰਤ ਭਰੀ ਆ ਲੋਕਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਕਰਕੇ। ਹਾਲੇਲੂਇਆ। ਵੇਖੋ ਭੈਣ ਭਰਾਓ, ਦੁਨੀਆ ਨੂੰ ਪ੍ਰੋਬਲਮ ਪਾਸਟਰ ਬਲਜਿੰਦਰ ਤੋਂ ਨਹੀਂ ਆ, ਦੁਨੀਆ ਨੂੰ ਪ੍ਰੋਬਲਮ ਆ ਪ੍ਰਭੂ ਯਿਸੂ ਮਸੀਹ ਤੋਂ। ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਮੇਰੇ ਨਾਮ ਦੇ ਕਰਕੇ, ਪ੍ਰਭੂ ਨੇ ਕਿਹਾ, ਮੇਰੇ ਨਾਮ ਦੇ ਕਰਕੇ ਲੋਕ ਤੁਹਾਡੇ ਨਾਲ ਕੀ ਰੱਖਣਗੇ? ਵੈਰ ਰੱਖਣਗੇ। ਅੱਜ ਯਿਸੂ ਮਸੀਹ ਦੇ ਨਾਂ ਦੇ ਕਰਕੇ ਲੋਕ ਕੀ ਰੱਖ ਰਹੇ ਨੇ? ਵੈਰ ਰੱਖ ਰਹੇ ਨੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਪ੍ਰਭੂ ਦੇ ਵਚਨ ਕੀ ਆ? ਸੱਚੇ ਆ ਤੇ ਉਹ ਜਿਉਂਦੇ ਆ। ਤੇ ਅੱਜ ਵੇਖੋ ਦੁਨੀਆ ਦੇ ਉੱਤੇ ਹੋਰ ਵੀ ਕੌਮਾਂ ਦੇ ਵਿੱਚ ਕਿੱਡੇ ਕਿੱਡੇ ਵੱਡੇ ਗਲਤ ਕੰਮ ਹੋ ਰਹੇ ਆ। ਇੰਨੀ ਖੁਸ਼ੀ ਉਹਨਾਂ ਪਹਿਲਾਂ ਕਦੇ ਵੀ ਕਿਸੇ ਨੇ ਮਨਾਈ ਨਹੀਂ ਹੋਣੀ, ਜਿੰਨੀ ਖੁਸ਼ੀ ਉਹਨਾਂ ਨੇ ਹੁਣ ਮਨਾਈ ਆ। ਵੇਖੋ ਭੈਣ ਭਰਾਓ, ਪ੍ਰਭੂ ਸੱਚਾ ਆ, ਉਹਦੇ ਵਚਨ ਸੱਚੇ ਨੇ। ਵੇਖੋ, ਪ੍ਰੋਬਲਮ ਇਨਸਾਨ ਨੂੰ ਕਿੱਧਰ ਆਉਣ ਤੋਂ ਆਉਂਦੀ ਆ? ਪ੍ਰੋਬਲਮ ਉਹਨੂੰ ਚਰਚ ਦੇ ਵਿੱਚ ਆਉਣ ਤੋਂ ਆਉਂਦੀ ਆ, ਹੋਰ ਕਿਸੇ ਪਾਸੇ ਤੋਂ ਵੀ ਉਹਨੂੰ ਕੋਈ ਪ੍ਰੋਬਲਮ ਨਹੀਂ ਆ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਜੇ ਸੱਚ ਦੇ ਉੱਤੇ ਖੜਨਾ ਆ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਸੱਚ ਮੈਂ ਆ। ਤੇ ਵੇਖੋ ਭੈਣ ਭਰਾਓ, ਜੇ ਸੱਚ ਉਹ ਆ ਤੇ ਸੱਚ ਤੋਂ ਤੇ ਲੋਕਾਂ ਨੂੰ ਨਫ਼ਰਤ ਆਉਣੀ ਆਉਣੀ ਆ, ਕਿਉਂਕਿ ਸੱਚ ਦਾ ਤੇ ਝੂਠ ਦਾ ਕੋਈ ਵੀ ਮੇਲ ਨਹੀਂ ਆ। ਹਾਲੇਲੂਇਆ। ਵੇਖੋ, ਤਾਂ ਹੀ ਅੱਜ ਵੇਖੋ ਲੋਕ ਯਿਸੂ ਦੇ ਨਾਂ ਨਾਲ ਲੈ ਲੈ ਕੇ ਤੇ ਫਿਰ ਕੀ ਟਾਰਗੇਟ ਉਹਨੂੰ ਕਰ ਰਹੇ ਆ, ਜਦ ਕਿ ਉਹਨਾਂ ਨੂੰ ਉਹਦਾ ਨਾਂ ਲੈ ਕੇ ਟਾਰਗੇਟ ਕਰਨਾ ਚਾਹੀਦਾ ਹੈ। ਨਾਂ ਕਿਹਦਾ ਪਿੱਛੇ ਰੱਖਦੇ ਆ? ਯਿਸੂ ਮਸੀਹ ਦਾ। ਤੇ ਵੇਖੋ ਭੈਣ ਭਰਾਓ, ਜੇ ਉਹਨੂੰ ਉਹ ਭੇਜਣ ਦੀ ਤਾਕਤ ਰੱਖਦਾ ਨਾ, ਤੇ ਉਹਨੂੰ ਉਹ ਬਾਹਰ ਕੱਢਣ ਦੀ ਵੀ ਤਾਕਤ ਰੱਖਦਾ ਹੈ। ਜੇ ਉਹ ਆਪਣੇ ਪਵਿੱਤਰ ਨਾਂ ਨੂੰ ਇਹਨਾਂ ਲੋਕਾਂ ਦੇ ਵਿੱਚ ਉਹਨੇ ਬਦਨਾਮ ਕੀਤਾ ਨਾ, ਤੇ ਉਹਨੂੰ ਪਵਿੱਤਰ ਨਾਮ ਨੂੰ ਫਿਰ ਦੁਨੀਆ ਵਿੱਚ ਸਹੀ ਕਰਨ ਦੇ ਲਈ ਵੀ ਉਹ ਤਾਕਤ ਰੱਖਦਾ ਹੈ। ਹਾਲੇਲੂਇਆ। ਇਸ ਕਰਕੇ ਵੇਖੋ ਭੈਣ ਭਰਾਓ, ਜਿੰਨੇ ਤੁਸੀਂ ਭੈਣ ਭਰਾ ਪ੍ਰਭੂ ਦੇ ਪਿੱਛੇ ਆ ਗਏ ਜੇ, ਬੜੀ ਇਮਾਨਦਾਰੀ ਤੇ ਵਫਾਦਾਰੀ ਦੇ ਨਾਲ ਪ੍ਰਭੂ ਦੇ ਪਿੱਛੇ ਚੱਲੋ। ਹਾਲੇਲੂਇਆ। ਕਿਉਂਕਿ ਵੇਖੋ, ਪ੍ਰਭੂ ਬਹੁਤ ਜਲਦੀ ਦੁਨੀਆ ਦੇ ਉੱਤੇ ਆਉਣ ਵਾਲਾ ਆ ਤੇ ਵਚਨ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨ ਵਿੱਚ ਪਾਪ ਦਾ ਜ਼ੋਰ ਵੱਧ ਜਾਵੇਗਾ। ਤੇ ਵੇਖੋ ਭੈਣ ਭਰਾਓ, ਜਿੰਨੇ ਲੋਕ ਸਰੀਰ ਦੇ ਨਾਲ ਚੱਲਦੇ ਆ ਨਾ, ਤੇ ਸਰੀਰ ਦੇ ਨਾਲ ਫਿਰ ਉਹ ਖੁਸ਼ ਹੀ ਹੁੰਦੇ ਆ ਇੱਕ ਦੂਜੇ ਦੇ ਵੇਖ ਕੇ। ਵੇਖੋ, ਤੁਸੀਂ ਪਿੰਡ ਵਿੱਚ ਵੀ ਵੇਖ ਲਿਓ ਕਿਤੇ। ਹਾਲੇਲੂਇਆ। ਕਿਉਂਕਿ ਖੁਸ਼ ਕੌਣ ਹੁੰਦਾ ਆ? ਦੁਸ਼ਮਣ। ਜਿਹੜਾ ਬੰਦਾ ਇੱਕ ਦੂਜੇ ਨੂੰ ਪਿਆਰ ਕਰਦਾ, ਉਹ ਖੁਸ਼ ਨਹੀਂ ਹੁੰਦਾ ਕਿਸੇ ਦੀ ਗਲਤੀ ਵੇਖ ਕੇ, ਕਿਸੇ ਦਾ ਦੁੱਖ ਵੇਖ ਕੇ। ਖੁਸ਼ ਉਹ ਹੁੰਦਾ ਆ ਵੈਰੀ। ਹਾਲੇਲੂਇਆ। ਤੇ ਵੈਰੀ ਕੌਣ ਆ? ਸ਼ੈਤਾਨ। ਤੇ ਸ਼ੈਤਾਨ ਕਿਹਨਾਂ ਦੇ ਵਿੱਚ ਕੰਮ ਕਰਦਾ ਹੈ? ਸਰੀਰਾਂ ਦੇ ਵਿੱਚ ਹੀ ਹੋ ਕੇ ਉਹ ਕੰਮ ਕਰਦਾ ਹੈ। ਹਾਲੇਲੂਇਆ।